ਤੇ ਲੋ ਬਾਈ, ਅੱਜ ਤਰੀਕ ਹੋ ਗਈ 25, 5 ਨੂੰ ਬੀਜੀ ਦੀ ਆਪਾਂ ਨੇ, ਤੇ 20 ਦਿਨ ਹੋ ਗਏ ਅੱਜ ਪੂਰੇ। ਤੇ ਅੱਜ ਉਰੇ ਲਾ ਦੇਣਾ ਬਾਈ ਪਾਣੀ। ਕੱਲ੍ਹ ਨੂੰ ਦੇਖਾਂਗੇ ਉੱਥੇ ਰੌਤਾਂ ਕੱਲ੍ਹ ਨੂੰ ਸਾਜਰੇ ਚਲਾਉਂਗੇ ਤਾਂ ਜੋ ਇੱਕੋ ਝੱਟ 'ਚ ਸਾਰੀ ਭਰ ਜਾਵੇ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਇੱਧਰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ?
ਵਧੀਆ ਜੀ।
ਵਿਹਲਾ ਹੋ ਗਿਆ ਹੈ?
ਵਿਹਲੇ ਹੀ ਆ, ਵਿਹਲੇ ਆਪਾਂ ਕੰਮ ਕਾਹਦਾ ਕਰੀਦਾ।
ਹਾਂ ਨਾ, ਮੈਂ ਅੱਜ ਵਿਅਸਤ ਤੇ ਸਵੇਰੀ।
ਹਾਂ, ਸਵੇਰੇ ਵਿਅਸਤ ਥੋੜੇ ਜਿਹੇ।
ਤੇ ਲੋ ਬਾਈ, ਅੱਜ ਆਪਾਂ ਆਏ ਆ ਬਾਈ ਰੌਤਾਂ, ਤੇ ਆਪਾਂ ਨੇ ਲਾਉਣਾ ਬਾਈ ਕੱਲ੍ਹ ਨੂੰ, ਜਾਂ ਕੱਲ੍ਹ ਲਾ ਦਈਏ, ਕੱਲ੍ਹ ਨੂੰ ਲਾ ਦੇਣਾ ਬਾਈ ਆਪਾਂ ਨੇ ਪਾਣੀ ਕਣਕ ਨੂੰ।
ਹਾਂ ਹਾਂ, ਲਾ ਦੇ, ਟਾਈਮ ਹੀ ਆ ਹੁਣ ਤਾਂ ਯਾਰ। ਹੂੰ
ਬਾਕੀ ਆਪਣੇ ਇੱਧਰ ਜਿਹੜੀ ਪਹਿਲਾਂ ਬੀਜੀ ਤੇ ਇਹਨੂੰ ਵੀ ਲਾਤਾ, ਸੁੱਖੇ ਨੇ ਵੀ ਲੱਗ ਗਏ ਲਾਉਣ। ਮੈਂ ਕਹਿੰਦਾ ਪਾਈਪ ਜਿਹਾ ਬਚਾਇਆ ਹੋਇਆ।
ਹੂੰ ਚਲ,
ਹਾਂ, ਆ ਕਿਆਰਾ ਤਾਂ ਭਰੇ ਹੋਈ ਆ ਮੇਰਾ, ਥੋੜਾ ਬਹੁਤਾ ਹੀ ਆ।
ਪਤਾ ਕੀ ਗੱਲ ਆ, ਹੁਣ ਮੌਸਮ ਠੀਕ ਆ ਹੁਣ।
ਹਾਂ, ਮੌਸਮ ਬਹੁਤ ਸ਼ਾਨਦਾਰ ਆ, ਫਿਰ ਕੰਮ ਖਰਾਬ ਹੋ ਜਾਣਾ।
ਜੇ ਉਹੀ ਦੋ ਦਿਨ ਬੱਦਲਬਾਈ ਹੋ ਗਈ ਫੇਰ ਮਨ ਧੜਕਣ ਜਿਹਾ ਕਹੀ ਜਾਂਦਾ ਵੀ ਲਾਈਏ ਨਾ ਲਾਈਏ।
ਬਾਕੀ ਬਾਈ ਚੈੱਕ ਕਰੋ, ਸਿਆੜ ਚੈੱਕ ਕਰੋ ਤੁਸੀਂ ਕੱਲਾ ਕੱਲਾ।
ਹੂੰ ਹੂੰ ਨਾ ਵਧੀਆ ਖੜੀ ਆ।
ਹੈਵਿੰਦਰ, ਇਹ ਚ ਪਰਾਲੀ ਤੀ ਨਾਲੇ ਇਹ ਇੱਥੇ ਤਾਂ ਵਧੀਆ ਦਿਖਦੇ ਆ ਇਹ।
ਹੂੰ ਹੂੰ ਹੂੰ
ਆਹ ਦੇਖੋ ਬਾਈ, ਆਹ ਦਿਖਦਾ ਨਾ ਜਿਹੜਾ ਲਾਸਟ ਵਾਲਾ ਸਾਈਡ ਆ, ਇੱਥੇ ਨੂੰ ਲੈ ਕੇ ਚੜਾਇਆ ਹੋਇਆ ਉਹਨੇ, ਉਹ ਵੀ ਦਿਖਦਾ। ਜਿਹੜਾ ਬਾਅਦ ਵਾਲਾ ਹੁੰਦਾ ਉੱਚਾ ਹੁੰਦਾ ਨਾ ਉਹ ਬੰਦਾ,
ਹੋਸ਼ਾ ਹੁੰਦਾ ਇੱਕ, ਫਿਰ ਐਂ ਹੁੰਦਾ ਵੀ ਚੱਲ ਦਾਣੇ ਖਾਣ ਬਾਅਦ ਆਪਾਂ ਹੋਸ਼ਾ ਜਿਹਾ ਰੱਖ ਕੇ ਦਿੰਦੇ ਆ।
ਹਾਂ ਉਹ ਦੇਖ ਲੈ ਐਨ ਦਿਖਦਾ ਆ।
ਹਾਂ ਹਾਂ।
ਬਾਕੀ ਇੱਧਰ ਵੀ ਆਹੀ ਕੁਛ ਆ। ਆਹ ਦੇਖੋ, ਆਹ ਪਰਾਲੀ ਵਾਲਾ ਖੇਤ ਆ ਨਾ, ਆਹ ਦੇਖ, ਆਹ ਦੇਖਿਆ ਘੈਂਟ ਚਰੀ ਵਾਲਾ ਇਨਸਾਫ ਪਿਆ।
ਇਹ ਚਰੀ ਵਾਲਾ ਤਾਂ ਚਰੀ ਵਾਲਾ।
ਇਹ ਪਾਣੀ ਵੀ ਮੈਨੂੰ ਲੱਗਦਾ ਪਹਿਲਾਂ ਮੰਗਦਾ।
ਹੂੰ
ਬਾਕੀ ਬਾਈ ਕਣਕ ਲੱਗ ਗਈ ਮੱਝਣ ਆਉਣ ਜੀ ਹਨਾ, ਲਾ ਦਈਏ ਪਾਣੀ।
ਹਾਂ ਹਾਂ, ਧੁੱਪ ਬਹੁਤ ਹੁੰਦੀ ਹੈ।
ਹੁਣ ਪਾਈਏ ਕਿਆ, ਪਾਈਏ ਚ ਕਿਆ ਨਾ, ਮਰਜ਼ੀ ਨਹੀਂ, ਮਰਜ਼ੀ ਤੁਹਾਡੇ ਨਾਲੇ ਆ।
ਮਰਜ਼ੀ ਹੈ ਜੋ ਪਾਉਣਾ ਪਾ ਲਾ, ਮੈਂ ਤਾਂ ਕੁਛ ਨਹੀਂ ਪਾਉਣਾ ਹੈਗਾ।
ਹਾਂ ਅੱਛਾ,
ਹੂੰ ਦੇਖੀ ਜਾਊਗੀ ਆਪਣੀ।
ਬਾਕੀ ਉਹ ਦੇਖੀਏ ਸਤਵੀਰ ਵਾਲੀ, ਪਤਾ ਨਹੀਂ ਯਾਰ ਉਹਨੇ ਸਪਰੇਅ ਕਰਾਤੀ ਤੂੰ, ਪਤਾ ਨਹੀਂ ਹੁਣ ਕਰਾ ਦਈਏ ਯਾਰ ਉਹਦੇ ਪਰ ਸਪਰੇਅ ਭੁੱਲੇ ਗਏ।
ਰੇ ਲੱਗ ਜਮਨ ਕਾਹਦੀ?
ਕੱਖ ਕੱਖ ਵਾਲੀ ਉਹਦੇ ਪਰ ਕੱਲ ਯਾਦ ਆਈ ਉਹਨੂੰ।
ਅੱਛਾ, ਹੁਣ ਕਰਦੇ, ਹੁਣ ਕਰਦੇ।
ਮੈਂ ਕਰਦੇ ਕੋਈ ਚੱਕਰ ਨਹੀਂ ਯਾਰ ਇਹਦਾ ਹਨਾ।
ਹੂੰ ਹੂੰ
ਬਾਕੀ ਬਾਈ ਧੁੱਪ ਪੂਰੀ ਆਏ ਆ ਬਈ ਬਿੰਦਰ, ਧੁੱਪ 'ਚ ਨਾ ਤੂੰ ਬੈਠ ਸਕਦਾ ਨਾ ਪੈ ਸਕਦਾ।
ਹਾਂ ਹਾਂ।
ਸਵੇਰ ਸ਼ਾਮ ਠੰਡਾ।
ਹੂੰ
ਪੱਤੇ ਪੱਤੇ ਪੱਤੇ
ਚਲੋ ਹੁਣ
ਪੱਤਿਆਂ ਦਾ ਚੱਲ ਕਿਆ ਕਹਿਣਾ। ਘਰ ਚੱਕ ਮਿੱਤਰਾ ਵੀ ਜੰਮਿਆ ਹੀ ਕਿ ਨਹੀਂ। ਸਪੈਸ਼ਲਿਸਟ ਹੈ ਤੈਂ ਨਹੀਂ ਦੇਖਣਾ।
ਥੱਲੇ ਦੇਖ, ਦਾਣਾ ਪੱਟ ਕੇ, ਦਾਣਾ ਪੱਟ ਕੇ ਦੇਖ ਲਓ। ਮੈਂ ਨਹੀਂ ਦੇਖਦਾ,
ਹਾਂ
ਗਿੱਲੇ ਤਾਂ ਬਥੇਰੀ ਤੀ।
5-6 ਦਿਨ ਹੋ ਗਏ ਅੱਜ, 10 ਦਿਨ ਹੀ ਲਊਗੀ ਕੋੜਨ।
ਹੂੰ
ਬੰਦ ਬੂਰ ਜੀ ਕਰਤਾ।
ਪਾਇਆ ਵੀ ਹੈਗਾ ਬੀਜ।
ਨਾ ਕਰਤੀ ਉਹੀ ਗੱਲ ਆ ਕੇ ਤਾਂ ਨਾ
ਲੀਲਾ ਜਿਹਾ
ਢੀਲਾ ਜਿਹੜਾ ਬੜਾ ਹੋਇਆ ਪਿਆ। ਆਕਰਸ਼ਿਕਤ
ਪਰੇ।
ਤੁਰੇ ਤੁਰਿਆ ਜੀ, ਤੁਰਿਆ ਜੀ।
ਅਰੇ
6 ਦਿਨ ਹੋ ਗਏ ਬਾਈ ਅੱਜ। ਹੁਣ ਟਾਈਮ ਲੈ ਲੱਗ ਹੀ ਲੈਣ ਹਜੇ ਇਹਨੇ ਘੱਟੋ ਘੱਟ 4 ਦਿਨ ਹੋਰ ਲਾ ਦੇਣੇ ਬਾਹਰ ਆਉਂਦੀ ਨੂੰ।
ਹਾਂ ਹਾਂ, ਰਾਮ ਗੱਲ।
ਕਾਹਤੇ ਇੱਥੇ ਆ ਕੇ ਤਾਂ ਰੁਕਣਾ। ਠੀਕ ਆ। ਬਾਕੀ ਬਾਈ ਬਿੰਦਰ ਦੇ ਵਿਚਾਰ ਲੱਤੇ ਆ। ਬਿੰਦਰ ਕਹਿੰਦਾ ਵੀ ਲਾ ਦੋ ਪਾਣੀ। ਬਿੰਦਰ ਤਾਂ ਹੀ 5 ਨੂੰ ਬੀਜੀ ਆ ਨਾ।
ਇਹਨੂੰ ਨਾ ਲਾ ਦੀ ਕਿਤੇ, ਇਹਨੂੰ ਨਾ ਲਾ ਦੀ, ਉਹਨੂੰ ਲਾਈ।
ਇਹਨੂੰ ਥੋੜੀ ਇਹਨੂੰ ਕਹਿਣਾ
ਹਾਂ,
ਇਹ ਬਾਈ ਤੈਂ ਵੀ 5 ਨੂੰ ਬੀਜੀ ਆ ਕਿ 4 ਨੂੰ?
5 ਨੂੰ।
ਅੱਛਾ। ਇੱਕ ਹੋਰ ਬਾਈ ਹਜੇ ਸਿਸਟਮ ਵਧੀਆ, ਲਾਈਟ ਬਹੁਤ ਆ।
ਹਾਂ, ਲੈ ਫਿਰ ਦਿਨ ਦਿਨ, ਨਾਲੇ ਦਿਨ ਦਿਨ
ਬਿਜਲੀ ਬਿਜਲੀ ਬਾਈ, ਜਿਹਨੂੰ ਬਿਜਲੀ ਕਹਿੰਦੇ ਉਹ ਬਹੁਤ ਆ।
ਰਾਤ ਝੱਕਣ ਦੀ ਲੋੜ ਹੀ ਨਹੀਂ ਹੈਗੀ, ਆਪਣਾ ਦਿਨ ਦਿਨ ਪਾਣੀ ਲਾਓ, ਸ਼ਾਮ ਨੂੰ ਘਰ ਜਾਓ।
ਹਾਂ, ਸ਼ਾਮ ਨੂੰ ਘਰਾਂ ਬੰਦ ਕਰਕੇ ਵਾਹ ਕੇ ਪਾਣੀ ਲਾ ਦੋ। ਮੇਰੀ ਸਲਾਹ ਯਾਰ ਉਹ ਪਾ ਦੋ ਮੈਂ ਚ ਕਿਆ ਹੁੰਦੀ ਆ ਉਹ।
ਉਹ ਮੋਟਰ ਆ ਗਿਆ ਸੀ ਨਾ ਉਹ।
ਹਾਂ ਹਾਂ ਹਾਂ, ਆ ਗਏ।
ਅੱਛਾ, ਅਗਰ ਨਾ ਉਹਨੇ ਆ ਗਿਆ ਉਹ ਪਰ ਲੱਗ।
ਨਹੀਂ ਨਹੀਂ, ਗੰਨਾ ਨਹੀਂ ਹੈ ਉਹਨਾਂ ਦਾ। ਗੰਨਾ ਆ ਵੀ ਨਹੀਂ ਹੈਗਾ, ਗੰਨਾ ਦਿਖਦਾ ਨਹੀਂ ਉਹਨਾਂ ਦਾ।
ਅੱਛਾ।
ਉਹ ਮੋਟਰ ਤੇ ਬਰਾਬਰ ਹੈ ਉਧਰ ਨੂੰ। ਇਹ ਪਿੰਡ ਆ ਜਾਂਦਾ ਬਾਈ, ਤੁਹਾਨੂੰ ਪਹਿਲਾਂ ਵੀ ਦੱਸਿਆ, ਭਾਊਵਾਲ ਭਾਊਵਾਲ। ਬਾਕੀ ਭੂਰੀ ਦੀ ਧੂੜ ਉੜਦੀ ਦੀ। ਇੱਕ ਨਾ ਬਿੰਦਰ ਇਹਦੇ ਸੀਨ ਪਤਾ ਕਿਆ ਹੋਇਆ ਪਿਆ ਤਾ, ਭੂਰੀ ਦੇ ਖੇਤ ਉੱਚੇ ਨੀਵੇਂ ਤੇ ਉਧਰ ਮਾਸੜ ਖੜਾ ਤਾ, ਖੇਤ ਐ ਉੱਚੇ ਨੀਵੇਂ ਜੇ ਤੇ ਉਹਨੂੰ ਪੁੱਛਿਆ ਵੀ ਇਹ ਕਿਆ, ਤਾਂ ਬਾਈਆਂ ਨੇ ਕਮੈਂਟਾਂ 'ਚ ਦੱਸਿਆ ਵੀ ਰੂਟਾਮੀਟਰ ਨਾ ਜਿਹੜਾ ਸੁਪਰ ਸੀਡਰ ਆ, ਉਹ ਐ ਉੱਚਾ ਨੀਵਾਂ ਹੋਇਆ ਹੋਇਆ, ਜਿੱਥੇ ਪਰਾਲੀ ਆ ਗਈ ਉੱਧਰ ਤੇ ਚੱਕ ਹੋ ਜਾਂਦਾ ਏ, ਦੂਜੀ ਸਾਈਡ ਤੇ ਨੀਵਾਂ ਹੁੰਦਾ, ਉਹਦੇ ਕਰਕੇ ਉੱਚੀ ਨੀਵੀਂ ਜੰਮੀ ਹੋਈ ਆ।
ਅੱਛਾ। ਹਾਂ ਹਾਂ, ਹੋ ਸਕਦਾ ਵੀ ਹੋ ਸਕਦਾ।
ਹੋ ਸਕਦਾ ਨਹੀਂ ਇੱਕ ਨਹੀਂ ਹੋਇਆ। ਬਾਕੀ ਬਾਈ ਹੁਣ ਚੱਲੀਏ ਫਿਰ।
ਹਾਂਜੀ ਹਾਂ,
ਚੱਲ ਫਿਰ ਮੋੜ ਗੱਡੀ ਤੇ ਸਿੱਧੀ ਜਾਣਾ।
ਠੀਕ ਆ, ਚੱਲ ਚੱਲ।
ਚੱਲ ਫਿਰ ਚੱਲ। ਲਓ ਜੀ, ਆਪਾਂ ਪਹੁੰਚੇ ਅੱਜ
ਛੱਡਣਾ ਨਹੀਂ ਕਿਸੇ ਦਾ ਖੇਤ ਬਸ।
ਖੇਤ। ਕਾ ਛੱਡਣਾ, ਜਿਹੜਾ ਵਧੀਆ ਲੱਗਿਆ ਬਣਾ ਲਓ
ਹਾਂ ਨਾ, ਜਿਹੜੀ ਚੀਜ਼ ਦੇਖਣ ਵਾਲੀ ਹੁੰਦੀ ਹੈ ਉਹਨੂੰ ਦਿਖਾਓ ਯਾਰ।
ਦੇਖਣ ਵਾਲੇ। ਆਹ ਦੇਖੋ ਬਾਈ, ਤੁਹਾਨੂੰ ਪਹਿਲਾਂ ਬਿੰਦਰ ਦੀ ਵੀਡੀਓ 'ਚ ਵੀ ਦਿਖਾਇਆ ਤਾ ਇਹ।
ਹਾਂ,
ਇਹ ਬੈਡਾਂ ਗੰਨਾ ਬੀਜਿਆ ਹੋਇਆ ਕਿੰਨੇ ਫੁੱਟ ਪਰ ਬਿੰਦਰ ਇਹ?
ਇਹ ਗੰਨਾ ਫੁੱਟ ਪਰੇ ਹੁੰਦਾ ਤੋ ਗੈਪ 3.5 ਫੁੱਟ ਪਰ,
ਨਾ ਆਹ ਗੈਪ ਬੈੱਡ 3.5 ਫੁੱਟ ਦਾ ਬਾਈ ਬੈੱਡ ਆ ਇਹ। ਨਾ ਨਾ, 3.5 ਤਾਂ ਥੋੜੀ ਯਾਰ,
3.5 ਫੁੱਟ ਹੈ। ਲੈ ਉਰੇ ਤੋਂ ਲੈ ਕੇ ਉਰੇ ਤੱਕ ਯਾਰ, ਉਰੇ ਤੇ ਲੈ ਕੇ ਉਰੇ ਤੱਕ 3.5 ਫੁੱਟ ਆ ਜਾਂਦਾ ਏ।
ਉਰੇ ਤੇ ਲੈ ਕੇ ਉਹ ਤੱਕ ਹੈ। ਅੱਛਾ, ਇਹ ਬਾਈ ਤਿੰਨ ਤਿੰਨ ਸਿਆੜ ਕਣਕ ਦੇ ਬੀਜੇ ਹੋਏ ਆ।
ਹਾਂ, ਗੰਨੇ ਤੋਂ ਗੰਨਾ 3.5 ਫੁੱਟ ਹੈ।
ਠੀਕ ਆ, ਵਿੱਚ ਇੱਧਰ ਵੀ ਗੰਨਾ ਏ, ਇੱਥੇ ਵੀ ਗੰਨਾ ਆ।
ਵਿੱਚ ਦੋ ਸਾਈਡ ਗੰਨੇ ਦੇ ਆ, ਦੋ ਸਾਈਡ, ਇੱਕ ਦੇ ਖਾਲ ਮਾਂ।
ਹਾਂ, ਦੋ ਸਖਿਆੜਾਂ ਸਿਰਿਆਂ ਸਿਰਿਆਂ ਪਰ।
ਹਾਂ, ਖਾਲ ਚ।
ਠੀਕ ਆ ਬਾਈ, ਇਹ ਤਿੰਨ ਸਿਆੜ ਕੱਢੇ ਹੋਏ ਆ ਇਹਦੇ ਪਰ ਕਣਕ ਦੇ।
ਹਾਂ, ਪਹਿਲਾਂ ਉਹ ਦੇਖੋ, ਤੀਏ ਸਾਲ ਦਾ ਮੁੰਡਾ ਖੜਾ ਏ ਉਹ।
ਇਹ ਪਹਿਲਾਂ ਵੀ ਕਰਿਆ ਐਕਸਪੈਰੀਮੈਂਟ ਇਹ ਬਾਈ, ਆਹੀ ਐਕਸਪੈਰੀਮੈਂਟ ਇਹਦੇ ਪਰ ਹੋਇਆ ਪਿਆ ਤਾਂ ਜਿਹੜਾ ਆਹ ਗੰਨਾ
ਇਹ ਤੀਏ ਸਾਲ ਦਾ ਮੁੰਡਾ ਖੜਾ ਏ, ਪਰ 38 ਬੀਜ ਥੋੜੀ ਬਿਮਾਰੀ ਪੈ ਗਈ ਸੀ,
ਕਣਕ। ਹਾਂ, ਕਣਕ ਬਾਈ ਮੈਂ ਕਹਿੰਦਾ ਪੂਰੀ ਨਿਕਲਦੀ ਹੋਣੀ ਆ।
ਪੂਰੀ ਨਿਕਲਦੀ ਕਣਕ, ਕੋਈ ਫਰਕ ਨਹੀਂ ਪੈਂਦਾ ਇੰਨਾ।
ਹਾਂ, ਕਾਤੇ ਬਈ ਜਿੰਨਾ ਆਹ ਗੈਪ ਉਨਾ ਹੀ ਦਾਣਾ ਵਧੀਆ ਹੁੰਦਾ ਮੋਟਾ ਨਾ।
ਹਾਂ ਹਾਂ, ਦਾਣਾ ਬਹੁਤ ਮੋਟਾ ਹੁੰਦਾ ਏ।
ਇਹਦਾ ਜੇ ਥੈਲੇ 'ਚ ਪਾਪਾ ਵੇਚੀ ਆ ਇੱਥੇ ਹੁੰਦਾ।
ਹਾਂ ਹਾਂ ਹਾਂ, ਪਿਛਲੇ ਸਾਲ ਦੀ ਪਈ ਤੀ ਇੰਨੀ ਇੰਨੀ ਮੋਟੀ ਨੇ, ਉਹੀ ਬੀਜ ਪਾਇਆ ਇਹ, ਇੰਨੀ ਇੰਨੀ ਮੋਟੀ ਕਣਕ ਪਈ ਤੀ।
ਫੇਰ ਕਾਹਤੇ ਹਵਾ ਪੈਂਦੀ ਆ ਇਹਨੂੰ?
ਹਾਂ ਹਾਂ,
ਸਾਰੇ ਪਾਸੇ ਤੇ ਹਵਾ ਪੈਂਦੀ ਆ।
ਸਾਰੇ ਪਾਸੇ ਤੇ
ਤਿੰਨ ਸਿਆੜਾ ਬਹੁਤੇ ਵੀ ਨਹੀਂ ਹੈਗੇ ਬੈੱਡ ਪਰ, ਹਨਾ? ਮੈਂ ਕਹਿੰਦਾ ਗੰਨਾ ਜੰਮਣ ਲੱਗ ਗਿਆ ਵਿੱਚ ਉਹਦੇ।
ਗੰਨਾ ਲੱਗਿਆ ਜਮਣ ਕਿਤੇ ਕਿਤੇ।
ਗੰਨਾ ਵੀ ਲੱਗ ਗਿਆ ਜੰਮਣ। ਅੱਜ ਹੋ ਗਿਆ 15 ਤਰੀਕ ਹੋਈ ਆ ਜੀ ਅੱਜ ਨਾ, 25 24।
ਹਾਂ, ਹੁਣ ਆਹ ਗੰਨਾ ਇੱਧਰ ਵੀ ਦਿੱਤਾ, 30 ਸਾਲ ਦਾ ਮੁੰਡਾ ਇਹ।
ਵਾਹ ਜੀ ਵਾਹ, 30 ਸਾਲ ਦਾ ਇੱਕ ਨੇ ਬੀਜਿਆ ਹੋਇਆ ਤਾਂ ਬੈੱਡਾਂ ਪਰੇ।
ਹਾਂ, 30 ਸਾਲ ਨੂੰ ਰੱਖ ਲਿਆ ਨੇ ਇੱਕ ਨੇ ਬੈੱਡਾਂ ਪਰ ਇਹ ਵੀ।
ਹਾਂ ਲੈ ਦੇਖ ਲੈ, ਕਿਹੜਾ ਕਹਿ ਲੂਗਾ 30 ਸਾਲ ਦਾ ਕੋਈ ਹੋ ਜੀ ਪਿਆ।
ਹਾਂ, ਇੰਨੇ ਕੁ ਪੜਤਾ ਤੇ ਇਹਨੇ ਆਹ, ਬਾਕੀ ਉਹ ਗਾਹਾਂ ਰੱਖ ਲਿਆ ਤਾ ਫਿਰ।
ਅੱਛਾ ਚੱਲ ਵਧੀਆ, ਜੋ ਉਹ ਵੀ ਚੱਲਦਾ ਸੌਦਾ।
ਹਾਂ, ਚਾਚੇ ਨਹੀਂ ਗਏ ਵੇ ਗਾਹਾਂ ਨੂੰ, ਫਿਰ ਵਧੀਆ ਹੋ ਜਵੇ।
ਹਾਂ ਚੱਲ ਵਧੀਆ।
ਆਇਆ ਵੀ ਹੁਣ ਜੇ
ਇਹ ਬੀਜ ਕਿਹੜਾ ਬੀਜਿਆ ਪਿਆ?
ਕਣਕ ਦਾ
ਮੈਂ ਕਹਿੰਦਾ ਤਾਂ ਦੱਸਿਆ ਵੀ ਤਾਂ ਮੈਂ ਭੁੱਲ ਗਿਆ ਕਿਹੜਾ ਦਾ।
326 826 826।
300 826 826 ਉਹ ਬੀਜ ਆ ਬਾਈ ਇਹ।
ਹਾਂ ਹਾਂ
ਬਾਕੀ ਤੁਹਾਨੂੰ ਨਾਲ ਦੀ ਨਾਲ ਜਿਉਂ ਜਿਉਂ ਟਾਈਮ ਲੰਘੀ ਗਿਆ ਬਿੰਦਰ ਵਾਲੇ ਬਲੌਗ 'ਤੇ ਤੁਹਾਨੂੰ ਦਿਖਾਵਾਂਗੇ ਵੀ ਪੂਰੀ ਰਿਕਵਰੀ ਹੋ ਗਈ ਇਹਦੀ।
ਹਾਂ ਹਾਂ, ਤਾਂ ਦਿਖਾਉਂਗੇ ਜਦ ਬੜੀ ਹੋਈ ਕਣਕ।
ਇਹ ਬਾਈ ਦੇਖੋ ਹੁਣ ਤਾਂ ਹੀ ਕਿਆ ਕਿਆ ਹੋਈ ਆ ਕਣਕ। ਬੂਝਾ ਦੇਖੋ ਕਿਹੜੇ ਥਾਂ ਮਾਰ ਲਿਆ ਇਹਨੇ, ਹਨਾ?
ਹਾਂ ਹਾਂ,
ਬੂਝਾ ਮਾਰ ਲਿਆ। ਚਲੋ ਬਾਕੀ ਮਿਲਦਾ ਕਿਆ ਬਣਿਆ ਸੀਨ।
ਮੇਰੇ ਤਾਂ ਹਾਲੇ ਕੋਈ ਸੁਰ ਨਹੀਂ ਹੈਗਾ।
ਮਾਰੂਗਾ ਹੀ।
ਹੂੰ
ਚਲੋ ਬਾਈ ਚੱਲਦੇ ਆ ਬਾਕੀ। ਉਹ ਉਧਰ ਲਾਈਟ ਆਈ ਹੋਈ ਆ। ਆਹ ਮੋਟਰ ਨੂੰ ਬਿੰਦਰ ਇੱਕ ਨਹੀਂ ਦੇਖਦਾ ਮੈਂ, ਨੀਵੀਂ ਜੀ ਹੋ ਨਾ।
ਹਾਂ, ਇਹ ਸਮਰਥ ਮੁੱਲ ਬੁਲਾ ਕੇ ਪਈ ਆ ਵਿੱਚ।
ਖੂਹ ਆ ਇਹ, ਖੂਹ ਆ ਨਾ,
ਹਾਂ, ਕੋਈ ਜੀ ਮੈਂ ਪਈ ਆ ਮੁੱਲ ਬੁਲਾ ਕੇ।
ਕੋਈ ਆ ਬਈ ਇਹ। ਆ ਕੇਲੇ ਹੋ ਗਏ ਐ, ਕੇਲੇ ਲੱਗੇ ਹੋਏ ਦੇਖੇ ਨਹੀਂ ਕਿ ਮਸਾਲੇ ਮਸੂਲੇ ਨਾਲ ਬਣਦਾ ਐ ਤਾਂ ਨਹੀਂ ਬਣਦਾ ਇਹ।
ਹਾਂ, ਲੱਗਿਆ ਹੋਇਆ ਕੋਈ ਨਹੀਂ ਦੇਖਿਆ, ਅਸੀਂ ਵੀ ਨਹੀਂ ਦੇਖਿਆ ਕਦੇ, ਪਤਾ ਨਹੀਂ।
ਇਹਨੂੰ ਹੁਣ ਬਾਈ ਕੇਲੇ ਕਹਿੰਦੇ ਆ। ਲੱਗਿਆ ਪਿਆ ਵੀ ਹੋਊਗਾ ਇੱਥੇ ਉਹ
ਚੱਲ ਜੇ ਲੱਗਦੇ ਨਹੀਂ ਹੈਗੇ, ਜਿਕਣ ਉਹ ਛਠ ਪੂਜਾ ਨੂੰ ਦੇਖ ਲੈ, ਇੱਥੇ ਕੇਲੇ ਲੱਭੇ ਨਹੀਂ ਹੈਗੇ ਬਈਆਂ ਨੂੰ, ਉਹਨਾਂ ਨਹਿਰਾਂ 'ਤੇ ਕੱਢ ਦੇ ਕੇ ਮੱਥਾ ਮੁੱਥਾ ਟੇਕਦੇ ਹੁੰਦੇ ਆ।
ਪੈਥੀ ਦੇ ਗਏ ਹੁਣ। ਇਹ ਕੱਢ ਕੇ ਡੇਗਦੇ ਆ ਨਾ।
ਹਾਂ, ਟੌਰ ਜਿਹੀ ਬਣ ਜਾਂਦੀ ਉਹਦੀ ਗੱਲ।
ਅੱਛਾ
ਪਰ ਕਹਿੰਦੇ ਜਿੱਥੇ ਕੇਲੇ ਲੱਗੇ ਹੋਏ ਹੁੰਦੇ, ਕਹਿੰਦੇ ਸੱਪ ਪੱਕਾ ਹੋ ਹੁੰਦਾ ਉੱਥੇ। ਬਾਕੀ ਪਤਾ ਸੁਣੀ ਵੀ ਗੱਲ ਹੈ, ਸੁਣੀ ਵੀ ਗੱਲ ਹੈ, ਲੋਕ ਬਾਕੀ ਕਮੈਂਟ ਦੱਸ ਦੂੰਗੇ।
ਇਹ ਕਾਤੇ ਨਾ, ਇਹ ਹੁਣ ਕਾਤੇ ਨਾ। ਹੁਣ ਜਦ ਆਹ ਗੱਲ ਵੀ ਸੁਣ ਲਈ ਤਾਂ ਵੀ ਸੁਣਿਆ ਹੋਊਗਾ ਕਾਤੇ।
ਹਾਂ, ਪਤਾ ਨਹੀਂ ਜਿਹਨੇ ਕਿ ਕਹਿੰਦੇ ਜਿੱਥੇ ਕੇਲੇ ਲੱਗੇ ਹੁੰਦੇ ਉੱਥੇ ਸੱਪ, ਹਾਂ, ਸੱਪ ਪੱਕਾ ਹੁੰਦਾ।
ਠੰਡੀ ਠੁੰਡੀ ਜਗ੍ਹਾ ਹੁੰਦੀ ਹੋਰ ਕਿਆ ਯਾਰ। ਹੁਣ ਉਹਦੇ ਥੱਲੇ ਵੀ ਤਾਂ ਕਹਿਣਾ ਹੀ ਆ, ਬਾਂਸ ਥੱਲੇ ਵੀ, ਬਾਂਸ ਥੱਲੇ ਵੀ ਪੱਕਾ ਹੁੰਦਾ।
ਹਾਂ, ਪਰ ਦੇਖਿਆ ਹੈ ਨਹੀਂ ਕਦੇ।
ਦੇਖ ਬਾਂਸ ਥੱਲੇ ਤਾਂ ਮੈਂ ਦੇਖਿਆ ਕਾਹਤੇ, ਬਾਂਸ ਥੱਲੇ ਪੋਲ ਹੁੰਦੀ ਆ, ਤੇ ਉੱਥੇ ਬੈਠਾ ਰਹਿੰਦਾ ਉਹ, ਠੰਡਾ ਹੁੰਦਾ ਨਾਲੇ। ਆਦੇ ਵਿੱਚ ਬੂਟੇ ਕਹੇ ਜੇ ਆ। ਆਹ ਮੋਟਰ ਆ ਬਾਈ ਮੇਰੇ ਵੀਰੋ। ਇਹ ਬਾਈ ਜਿੱਥੇ ਤੇ ਆਪਾਂ ਨੇ ਉਹ ਭਰੀ ਤੀ ਆ ਸਪਰੇਅ ਕਰਨੇ ਵਾਲਾ ਢੁੱਲੂ ਜਿਹਾ, ਇੱਥੇ ਤੇ ਭਰਿਆ ਦਾ।
ਹਾਂ, ਆਉਂਗਾ।
ਕੇਲੇ ਉਧਰ ਵੀ ਆ। ਇਹ ਤਾਂ ਪੁਰਾਣੇ ਜਿਹੇ ਟਾਈਪ ਦਾ ਨਾ। ਚੱਲੀਏ ਫਿਰ, ਮੋੜ ਲਿਆ ਗੱਡੀ।
ਹਾਂ, ਲਿਆ ਮੋਟਰਸਾਈਕਲ।
ਤੇ ਲੋ ਬਾਈ ਅੱਜ ਤਰੀਕ ਹੋ ਗਈ 25, 5 ਨੂੰ ਬੀਜੀ ਦੀ ਆਪਾਂ ਨੇ, ਤੇ 20 ਦਿਨ ਹੋ ਗਏ ਅੱਜ ਪੂਰੇ। ਤੇ ਅੱਜ ਉਰੇ ਲਾ ਦੇਣਾ ਬਾਈ ਪਾਣੀ। ਕੱਲ੍ਹ ਨੂੰ ਦੇਖਾਂਗੇ ਉੱਥੇ ਰੌਤਾਂ ਕੱਲ੍ਹ ਨੂੰ ਸਾਜਰੇ ਚਲਾਉਂਗੇ ਤਾਂ ਜੋ ਇੱਕੋ ਝੱਟ 'ਚ ਸਾਰੀ ਭਰ ਜਾਵੇ।
ਬਾਕੀ ਪਾਣੀ ਬਹੁਤ ਆ ਬਾਈ ਮੋਟਰਾਂ ਦਾ ਸਿਆਲ ਕਰਕੇ। ਆਹ ਦੇਖੋ, ਤੁਸੀਂ ਪਹਿਲਾਂ ਵੀ ਦੇਖੀ ਹੋਣੀ ਚੱਲਦੀਆਂ, ਇਹ ਉਛਲਦੀਆਂ ਨਹੀਂ ਹੈਗੀਆਂ ਕਦੇ। ਕਿਉਂਕਿ ਪਾਣੀ ਉੱਪਰ ਨੂੰ ਜਾ ਰਿਹਾ ਨਾ ਬਾਈ। ਬਾਕੀ ਹਵਾ ਵਾਲਾ ਲਾਇਆ ਵਾ ਘੋਂਕੜੂ ਜਿਹਾ, ਇਹ ਵੀ ਉਛਲਣ ਲੱਗ ਜਾਂਦਾ ਕਦੇ ਕਦੇ। ਇਹ ਤਾਂ ਉਛਲਦਾ ਨਹੀਂ। ਰੇਹ ਪਾਤਾ ਬਾਈ ਆਪਾਂ ਨੇ, ਉਹ ਪਿਆ ਰੇਹ। ਕੁਛ ਨਹੀਂ ਪਾਇਆ ਵਿੱਚ, ਖਾਲੀ ਉਹ ਪਾਤਾ। ਬਾਕੀ ਬਾਅਦ ਚੋਂ ਦੇਖਾਂਗੇ ਜਾਂ ਬੱਤ ਆ ਜਾਊਗਾ। ਲੋ ਬਾਈ, ਪਰਾਲੀ ਵਾਲੇ ਖੇਤਾਂ ਕਰਕੇ ਨਾ ਇੱਕ ਪਹਿਲਾ ਪਾਣੀ ਜਿਹੜਾ ਕਹਿ ਦਿੰਦੇ ਵੀ ਬਹੁਤ ਔਖਾ ਲੱਗਦਾ, ਉਹ ਐਂ ਦੇਖ ਲਓ ਵੀ ਤੁਰਦਾ ਹੀ ਨਹੀਂ ਹੈਗਾ ਪਾਣੀ ਬਾਈ। 2 ਕੁ ਵਿੱਘੇ ਹੀ ਜਗ੍ਹਾ, ਇਹ ਘੰਟੇ ਤੋਂ ਉੱਪਰ ਹੋ ਗਈ ਮੋਟਰ ਚੱਲਦੀ ਨੂੰ। ਅੱਧਾ ਅੱਧਾ ਖੇਤ ਭਰਿਆ ਹਜੇ, ਅੱਧਾ ਪਿਆ। 1.5-3 ਘੰਟੇ 'ਚ 2 ਵਿੱਘੇ ਭਰਨੇ ਆ ਜਿਹੜੇ ਹਿਸਾਬ ਨਾਲ ਚੱਲਦਾ ਕੰਮ। ਆਹ ਦੇਖੋ, ਪਾਣੀ ਨਾ ਬਹੁਤ ਤੁਰ ਕੇ ਰਾਜੀ ਨਹੀਂ ਹੈ, ਵਿੱਚੇ ਵੜੀ ਜਾਂਦਾ, ਇੱਕ ਹੈ ਪਰਾਲੀ ਆ ਵਿੱਚ। ਮੈਂ ਇੱਥੇ ਕੁ ਤੁਰਦਾ ਬਸ, ਆਹ ਚਾਲ ਹੈ ਇਹਦੀ। ਉਹਦੇ ਕਰਕੇ ਟਾਈਮ ਥੋੜਾ ਜ਼ਿਆਦਾ ਲੱਗ ਰਿਹਾ। ਪਹਿਲੇ ਪਾਣੀ ਦਾ ਹੀ ਹੁੰਦਾ ਬਾਈ ਫਿਰ ਤਾਂ, ਜਿਹੜਾ ਬਾਈ ਸੈਕਿੰਡ ਪਾਣੀ ਹੁੰਦਾ ਜਾਂ ਤੀਆ ਪਾਣੀ ਹੁੰਦਾ, ਉਹਨੂੰ ਨਹੀਂ ਇੰਨਾ, ਉਹਨੂੰ ਤਾਂ ਆਪਾਂ ਭੱਜਿਆ ਜਾਂਦਾ ਗਾ ਤੇ ਖੇਤ ਦੀ ਤਹਿ ਬਣ ਜਾਂਦੀ ਆ। ਹੁਣ ਖੇਤ ਥੋੜਾ ਜਿਹਾ ਵਾਹਿਆ ਹੋਇਆ ਕਰਕੇ, ਉਹਦੇ ਕਰਕੇ ਥੋੜਾ ਜਿਹਾ ਪਾਣੀ ਰੁਕ ਕੇ ਹੀ ਚੱਲਦਾ। ਆਹ ਦੇਖੋ, ਜਿੱਧਰ ਆਪਾਂ ਨੇ ਸਰੋਂ ਦਾ ਪਾਣੀ ਕੱਢਿਆ ਤਾਂ ਇੱਧਰ, ਤੇ ਇੱਥੇ ਪਾਣੀ ਪਹਿਲਾਂ ਆ ਗਿਆ ਤੇ ਗਿੱਲਾ ਤਾਂ ਸਾਰਾ ਥੋੜਾ ਥੋੜਾ, ਇੱਥੇ ਪਾਣੀ ਪਹਿਲਾਂ ਆ ਗਿਆ। ਰੇਹ ਪਾਤਾ ਤਾ ਬਾਈ ਆਪਾਂ ਨੇ। ਚਲੋ ਬਾਕੀ ਕੱਲ੍ਹ ਨੂੰ ਕਰਨਾ ਆਪਾਂ ਨੇ ਉੱਧਰ ਸ਼ੁਰੂ, ਦੂਈ ਸਾਈਡ ਰੌਤਾਂ। ਰੌਤਾਂ ਕਰਾਂਗੇ ਸ਼ੁਰੂ ਕੱਲ੍ਹ ਨੂੰ। ਕਾਹਤੇ ਫਿਰ ਇੱਕੋ ਦਿਨ ਕੋਸ਼ਿਸ਼ ਹੋਊਗੀ ਵੀ ਇੱਕੋ ਦਿਨ ਸਾਰਾ ਨਿਬੜੇ ਉਹ। ਉੱਪਰ ਤੇ ਉੱਪਰ, ਹੇਠਾਂ ਤੇ ਹੇਠਾਂ ਆਪਾਂ ਨੇ ਉਤਾਰ ਕੇ ਲੈ ਕੇ ਜਾਣਾ। ਬਾਕੀ ਦੇਖਦੇ ਹਾਂ।